ਸਤਿ ਸ਼੍ਰੀ ਅਕਾਲ ਜੀ। ਬਹੂ, ਚੁੱਪਚਾਪ ਗਹਿਣੇ ਵਾਪਸ ਕਰ ਦੇ, ਨਹੀਂ ਤਾਂ ਫਿਰ ਵੇਖ ਲਵੀਂ। ਕੀ ਵੇਖ ਲਵੀਂ ਮੰਮੀ ਜੀ, ਕੀ ਵੇਖ ਲਵੀਂ? ਉਹ ਗਹਿਣੇ ਮੇਰੇ ਆ ਨਾ, ਮੈਨੂੰ ਦਿੱਤੇ ਗਏ ਸੀ ਨਾ, ਤੇ ਆਪਣੇ ਪਾਏ ਹੋਏ ਗਹਿਣੇ ਕਿਸੇ ਨੂੰ ਨਹੀਂ ਦਿੰਦੇ, ਇਸ ਲਈ ਮੈਂ ਨਹੀਂ ਦੇ ਰਹੀ ਗਹਿਣੇ ਤੁਹਾਨੂੰ। ਤੁਹਾਡੀ ਛੋਟੀ ਬਹੂ ਲਈ ਗਹਿਣੇ ਤੁਹਾਨੂੰ ਬਣਵਾਉਣੇ ਹੀ ਪੈਣਗੇ। ਆਪਣੀ ਬਹੂ ਪਿੰਕੀ ਦੀ ਗੱਲ ਸੁਣ ਕੇ ਅਨੀਤਾ ਜੀ ਗੁੱਸੇ ਵਿੱਚ ਅੱਗ ਬਬੂਲਾ ਹੋ ਗਈ ਤੇ ਗਰਜਦੇ ਹੋਏ ਕਹਿਣ ਲੱਗੀ, ਤੇਰੀ ਇੰਨੀ ਹਿੰਮਤ, ਤੂੰ ਮੈਨੂੰ ਮਨਾ ਕਰ ਰਹੀ ਆ? ਹੁਣੇ ਫੋਨ ਕਰਦੀ ਆ ਵਿਜੇ ਨੂੰ, ਉਹ ਖਬਰ ਲੈਂਦਾ ਆ ਤੇਰੀ ਚੰਗੀ ਤਰ੍ਹਾਂ। ਤੁਸੀਂ ਜੋ ਵੀ ਕਰਨਾ ਆ ਕਰੋ, ਪਰ ਮੈਂ ਗਹਿਣੇ ਕਿਸੇ ਵੀ ਕੀਮਤ ਤੇ ਨਹੀਂ ਦੇਣ ਵਾਲੀ। ਕਹਿੰਦੇ ਹੋਏ ਪਿੰਕੀ ਆਪਣੇ ਕਮਰੇ ਵਿੱਚ ਚਲੀ ਜਾਂਦੀ ਆ। ਅਨੀਤਾ ਜੀ ਦਾ ਪਾਰਾ ਇਸ ਵੇਲੇ ਸੱਤਵੇਂ ਅਸਮਾਨ ਤੇ ਚੜ੍ਹਿਆ ਹੋਇਆ ਸੀ। ਉਹਨਾਂ ਦੀ ਦੂਜੇ ਨੰਬਰ ਵਾਲੀ ਬਹੂ ਪਿੰਕੀ ਨੇ, ਜਿਨੇ ਅੱਜ ਪਹਿਲੀ ਵਾਰ ਪਲਟ ਕੇ ਜਵਾਬ ਦਿੱਤਾ ਸੀ। ਅਸਲ ਵਿੱਚ ਅਨੀਤਾ ਜੀ ਨੇ ਪਿੰਕੀ ਨੂੰ ਜਿਹੜੇ ਗਹਿਣੇ ਦਿੱਤੇ ਸੀ, ਉਹ ਵਾਪਸ ਮੰਗ ਰਹੀ ਸੀ, ਜੋ ਪਿੰਕੀ ਦੇਣ ਨੂੰ ਤਿਆਰ ਨਹੀਂ ਸੀ। ਅਸਲ ਵਿੱਚ ਅਨੀਤਾ ਜੀ ਨੇ ਪਿੰਕੀ ਦੇ ਪਾਪਾ ਕੋਲੋਂ ਚੰਗਾ ਖਾਸਾ ਦਹੇਜ ਲਿਆ ਸੀ। ਬਦਲੇ ਵਿੱਚ ਦਿਖਾਵੇ ਲਈ ਢੇਰ ਸਾਰੇ ਗਹਿਣੇ ਵੀ ਪਾਏ ਸੀ। ਗਹਿਣੇ ਵੇਖ ਕੇ ਤਾਂ ਸਾਰੇ ਖੁਸ਼ ਹੋ ਗਏ ਸੀ, ਪਰ ਅਸਲੀਅਤ ਵਿੱਚ ਜੋ ਸੀ ਉਹ ਪਿੰਕੀ ਨੂੰ ਸਹੁਰੇ ਜਾ ਕੇ ਪਤਾ ਲੱਗਿਆ ਸੀ। ਇੱਕ ਦਿਨ ਪਿੰਕੀ ਆਪਣੇ ਸਾਰੇ ਗਹਿਣੇ ਇੱਕ ਛੋਟੇ ਜਿਹੇ ਬਾਕਸ ਵਿੱਚ ਪਾ ਕੇ ਰੱਖ ਰਹੀ ਸੀ। ਉਦੋਂ ਹੀ ਉੱਥੇ ਉਹਦੀ ਜਠਾਣੀ ਨੇਹਾ ਵੀ ਆ ਜਾਂਦੀ ਆ। ਪਿੰਕੀ ਨੂੰ ਗਹਿਣੇ ਰੱਖਦੇ ਹੋਏ ਵੇਖ ਕੇ ਕਹਿੰਦੀ ਆ, ਪਿੰਕੀ, ਤੂੰ ਤਾਂ ਇਹਨਾਂ ਗਹਿਣਿਆਂ ਨੂੰ ਮੰਮੀ ਜੀ ਤੋਂ ਵੀ ਜ਼ਿਆਦਾ ਸੰਭਾਲ ਕੇ ਰੱਖ ਰਹੀ ਆ। ਮਤਲਬ ਭਾਬੀ, ਮੰਮੀ ਜੀ ਤੋਂ ਵੀ ਜ਼ਿਆਦਾ, ਇਹਦਾ ਕੀ ਮਤਲਬ ਆ? ਇਹਦਾ ਕੀ ਮਤਲਬ? ਇਹ ਗਹਿਣੇ ਪਹਿਲਾਂ ਵੀ ਇੱਥੇ ਆ ਚੁੱਕੇ ਆ। ਪਹਿਲਾਂ ਕੀ, ਤੂੰ ਤਾਂ ਇਹ ਪੁੱਛ ਕਿ ਇਹ ਗਹਿਣੇ ਕਦੋਂ ਦੇ ਇੱਥੇ ਆ। ਮਤਲਬ ਇਹ ਪਿੰਕੀ ਕਿ ਜਿਹੜੇ ਗਹਿਣੇ ਇਹ ਆ, ਇਹ ਮੰਮੀ ਜੀ ਤੇਰੇ ਕੋਲੋਂ ਕਿਸੇ ਨਾ ਕਿਸੇ ਦਿਨ ਜ਼ਰੂਰ ਵਾਪਸ ਲੈ ਲਵੇਗੀ। ਕਿਉਂ ਭਾਬੀ, ਇਹ ਮੇਰੇ ਗਹਿਣੇ ਆ ਨਾ, ਤਾਂ ਭਲਾ ਮੰਮੀ ਜੀ ਵਾਪਸ ਕਿਉਂ ਲੈਣਗੇ? ਕੀ ਤੁਹਾਡੇ ਗਹਿਣੇ ਵਾਪਸ ਲੈ ਲਏ ਉਹਨਾਂ ਨੇ? ਮੇਰੇ ਗਹਿਣੇ ਕਿੱਥੇ ਆ? ਨੇਹਾ ਹਲਕੀ ਜਿਹੀ ਮੁਸਕਰਾਹਟ ਦੇ ਨਾਲ ਬੋਲੀ। ਨੇਹਾ ਦੀ ਮੁਸਕਰਾਹਟ ਵਿੱਚ ਦਰਦ ਸਾਫ਼-ਸਾਫ਼ ਦਿਖ ਰਿਹਾ ਸੀ। ਮਤਲਬ ਭਾਬੀ? ਮਤਲਬ ਇਹ ਕਿ ਜਿਹੜੇ ਗਹਿਣੇ ਹੁਣ ਤੇਰੇ ਕੋਲ ਆ ਨਾ, ਤੈਨੂੰ ਪਾਏ ਸੀ, ਕੱਲ੍ਹ ਤੱਕ ਇਹ ਮੇਰੇ ਕੋਲ ਸੀ। ਜਦੋਂ ਮੈਂ ਵਿਆਹ ਕੇ ਇਸ ਘਰ 'ਚ ਆਈ ਤਾਂ ਮੰਮੀ ਜੀ ਨੇ ਮੇਰੇ ਕੋਲੋਂ ਇਹ ਗਹਿਣੇ ਇਹ ਕਹਿ ਕੇ ਵਾਪਸ ਲੈ ਲਏ ਕਿ ਇਹ ਗਹਿਣੇ ਉਹ ਸੰਭਾਲ ਕੇ ਰੱਖੂਗੀ, ਪਰ ਬਾਅਦ ਵਿੱਚ ਪਤਾ ਲੱਗਾ ਕਿ ਉਹ ਸਾਰੇ ਗਹਿਣੇ ਉਹਨਾਂ ਨੇ ਤੈਨੂੰ ਦੇ ਦਿੱਤੇ ਆ। ਜਦੋਂ ਮੈਂ ਉਹਨਾਂ ਕੋਲੋਂ ਗਹਿਣੇ ਮੰਗੇ ਤਾਂ ਉਹਨਾਂ ਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਅੱਜ ਕੱਲ੍ਹ ਗਹਿਣੇ ਪਾਉਣ ਦਾ ਜ਼ਮਾਨਾ ਨਹੀਂ, ਸਾਰੇ ਲੋਕ ਸੂਟਾਂ ਨਾਲ ਦੇ ਸੈੱਟ ਹੀ ਪਾਉਂਦੇ ਆ, ਤੂੰ ਵੀ ਪਾ ਲਾ, ਜ਼ਿਆਦਾ ਦਿਖਾਵਾ ਨਾ ਕਰ। ਤਿੰਨ ਤਿੰਨ ਮੁੰਡਿਆਂ ਦਾ ਵਿਆਹ ਕਰਨਾ ਆ, ਕਿੱਥੋਂ ਲਿਆਉਂਗੀ ਮੈਂ ਇੰਨੇ ਸਾਰੇ ਗਹਿਣੇ? ਜਠਾਣੀ ਦੀ ਗੱਲ ਸੁਣ ਕੇ ਪਿੰਕੀ ਹੈਰਾਨ ਹੋ ਗਈ। ਮਤਲਬ ਭਾਬੀ ਕਿ ਇਹ ਗਹਿਣੇ ਤੁਹਾਡੇ ਆ ਤੇ ਮੇਰੇ ਲਈ ਗਹਿਣੇ ਬਣਵਾਏ ਹੀ ਨਹੀਂ ਆ? ਪਰ ਮੰਮੀ ਜੀ ਨੇ ਤਾਂ ਪਾਪਾ ਨੂੰ ਕਿਹਾ ਸੀ ਕਿ ਸ਼ਗਨ ਵਿੱਚ ਜਿਹੜੇ ਪੈਸੇ ਮਿਲਣਗੇ ਉਸੇ ਤੋਂ ਮੈਂ ਇਹ ਗਹਿਣੇ ਬਣਵਾ ਲਵਾਂਗੀ, ਫਿਰ ਉਹਨਾਂ ਪੈਸਿਆਂ ਦਾ ਕੀ ਹੋਇਆ? ਇਹ ਤਾਂ ਤੈਨੂੰ ਮੰਮੀ ਜੀ ਹੀ ਦੱਸਣਗੇ ਪਿੰਕੀ। ਫਿਲਹਾਲ ਤਾਂ ਤੂੰ ਬਸ ਇਹ ਸਮਝ ਲੈ ਕਿ ਇਹ ਗਹਿਣੇ ਬਸ ਕੁਝ ਦਿਨ ਮਹਿਮਾਨ ਆ ਤੇਰੇ ਕੋਲ। ਪਿੰਕੀ ਆਪਣੀ ਜਠਾਣੀ ਵਾਂਗ ਸਿੱਧੀ ਸਾਦੀ ਭੋਲੀ ਭਾਲੀ ਜਿਹੀ ਨਹੀਂ ਸੀ। ਆਪਣੀ ਜਠਾਣੀ ਦੀ ਗੱਲ ਸੁਣ ਕੇ ਉਹਨੂੰ ਆਪਣੀ ਸੱਸ ਤੇ ਬਹੁਤ ਗੁੱਸਾ ਆਇਆ। ਉਹਨੇ ਕਿਹਾ, ਭਾਬੀ, ਤੁਹਾਡਾ ਤਾਂ ਮੈਂ ਨਹੀਂ ਦੱਸ ਸਕਦੀ ਕਿ ਤੁਸੀਂ ਮੰਮੀ ਜੀ ਕੋਲੋਂ ਆਪਣੇ ਗਹਿਣੇ ਕਿਉਂ ਨਹੀਂ ਮੰਗੇ, ਪਰ ਇੰਨਾ ਤਾਂ ਤੈਅ ਆ ਕਿ ਮੈਂ ਆਪਣੇ ਗਹਿਣੇ ਮੰਮੀ ਜੀ ਨੂੰ ਕਦੀ ਵੀ ਨਹੀਂ ਦਵਾਂਗੀ, ਚਾਹੇ ਉਹ ਆਪਣੇ ਛੋਟੇ ਮੁੰਡੇ ਦੇ ਵਿਆਹ ਲਈ ਗਹਿਣੇ ਬਣਵਾਉਣ ਜਾਂ ਨਹੀਂ, ਮੈਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਆ। ਇਹ ਗਹਿਣੇ ਮੇਰੇ ਆ ਤੇ ਮੇਰੇ ਹੀ ਰਹਿਣਗੇ। ਕਹਿੰਦੇ ਹੋਏ ਪਿੰਕੀ ਨੇ ਬਾਕਸ ਚੁੱਕ ਕੇ ਅਲਮਾਰੀ ਵਿੱਚ ਰੱਖ ਦਿੱਤਾ। ਸ਼ਾਮ ਨੂੰ ਜਦੋਂ ਉਹਦਾ ਪਤੀ ਵਿਜੇ ਆਫਿਸ ਤੋਂ ਘਰ ਆਇਆ ਤਾਂ ਮੌਕਾ ਵੇਖ ਕੇ ਪਿੰਕੀ ਨੇ ਵਿਜੇ ਨਾਲ ਗਹਿਣਿਆਂ ਬਾਰੇ ਗੱਲ ਕੀਤੀ ਤਾਂ ਵਿਜੇ ਨੇ ਵੀ ਸਾਫ਼-ਸਾਫ਼ ਕਹਿ ਦਿੱਤਾ, ਵੇਖ ਪਿੰਕੀ, ਤੈਨੂੰ ਪਤਾ ਆ ਨਾ ਸਾਡੇ ਘਰ 'ਚ ਮਾਂ ਦੇ ਅੱਗੇ ਕਿਸੇ ਦੀ ਨਹੀਂ ਚੱਲਦੀ। ਜਦੋਂ ਪਾਪਾ ਕੁਝ ਨਹੀਂ ਕਹਿੰਦੇ, ਭਰਾ ਭਾਬੀ ਕੁਝ ਨਹੀਂ ਕਹਿੰਦੇ, ਤਾਂ ਭਲਾ ਮੇਰੀ ਕੀ ਹਿੰਮਤ ਕਿ ਮੈਂ ਮਾਂ ਨੂੰ ਪੁੱਛ ਸਕਾਂ? ਭਾਬੀ ਨੇ ਤਾਂ ਚੁੱਪਚਾਪ ਦੇ ਦਿੱਤੇ ਸੀ, ਤੂੰ ਵੀ ਦੇ ਦੇ, ਕਿਉਂ ਕਲੇਸ਼ ਪਾਉਣਾ ਆ? ਜਾਣ ਦੇ, ਮੈਂ ਤੇਰੇ ਲਈ ਹੋਰ ਨਵੇਂ ਗਹਿਣੇ ਬਣਵਾ ਦਵਾਂਗਾ। ਪਤੀ ਦੀ ਗੱਲ ਸੁਣ ਕੇ ਪਿੰਕੀ ਨੂੰ ਸਮਝ ਆ ਗਈ ਕਿ ਇਹਨਾਂ ਕੋਲੋਂ ਤਾਂ ਕੁਝ ਨਹੀਂ ਹੋਣ ਵਾਲਾ, ਇਸ ਲਈ ਬਹਿਸ ਕਰਕੇ ਆਪਣਾ ਰਿਸ਼ਤਾ ਖਰਾਬ ਕਰਨ ਤੋਂ ਚੰਗਾ ਆ ਕਿ ਹੁਣ ਉਹ ਕਿਸੇ ਨੂੰ ਕੁਝ ਨਹੀਂ ਕਹੂਗੀ। ਜਦੋਂ ਮੰਮੀ ਜੀ ਗਹਿਣੇ ਮੰਗਣਗੇ ਤਾਂ ਉਹ ਖੁਦ ਵੇਖ ਲਊਗੀ ਕਿ ਉਹਨੇ ਕੀ ਕਰਨਾ ਆ, ਪਰ ਇੰਨਾ ਤਾਂ ਤੈਅ ਆ ਕਿ ਪਿੰਕੀ ਗਹਿਣੇ ਨਹੀਂ ਦੇਣ ਵਾਲੀ ਸੀ। ਕੁਝ ਦੇਰ ਤੱਕ ਤਾਂ ਸ਼ਾਂਤੀ ਰਹੀ, ਪਰ ਅਚਾਨਕ ਇੱਕ ਦਿਨ ਅਨੀਤਾ ਜੀ ਨੇ ਪਿੰਕੀ ਨੂੰ ਕਿਹਾ, ਬਹੂ ਇੱਕ ਕੰਮ ਕਰ, ਜਿਹੜੇ ਗਹਿਣੇ ਤੇਰੇ ਕੋਲ ਰੱਖੇ ਆ ਉਹ ਮੈਨੂੰ ਦੇ ਦੇ, ਮੈਂ ਉਹਨਾਂ ਨੂੰ ਸੰਭਾਲ ਕੇ ਰੱਖ ਦਵਾਂ। ਇੰਨੇ ਸਾਰੇ ਗਹਿਣੇ ਬਹੁਤ ਹੀ ਸੰਭਾਲ ਕੇ ਰੱਖਣੇ ਪੈਂਦੇ ਆ, ਤੂੰ ਸਾਰਾ ਦਿਨ ਕਿੰਨੀ ਵਾਰ ਅਲਮਾਰੀ ਖੋਲ੍ਹਦੀ ਆ, ਜ਼ਮਾਨੇ ਦਾ ਕੋਈ ਭਰੋਸਾ ਨਹੀਂ ਆ। ਅਨੀਤਾ ਜੀ ਦੀ ਗੱਲ ਸੁਣ ਕੇ ਪਿੰਕੀ ਸਮਝ ਗਈ, ਬਸ ਇਹੀ ਮੰਮੀ ਜੀ ਦਾ ਗਹਿਣੇ ਮੰਗਣ ਦਾ ਤਰੀਕਾ ਆ।
ਇੰਨੀਆਂ ਮਿੱਠੀਆਂ ਗੱਲਾਂ ਕਰਕੇ ਗਹਿਣੇ ਮੰਗ ਲੈਣਗੇ ਤੇ ਫਿਰ ਦੇਣ ਵਾਲਿਆਂ ਨੂੰ ਪਤਾ ਵੀ ਨਹੀਂ ਲੱਗੂਗਾ ਕਿ ਉਹਨਾਂ ਦੇ ਗਹਿਣੇ ਉਹਨਾਂ ਦੇ ਹੱਥੋਂ ਕਿੱਦਾਂ ਨਿਕਲ ਗਏ। ਭਲਾ ਹੋਵੇ ਵੱਡੀ ਭਾਬੀ ਦਾ, ਉਹਨਾਂ ਨੇ ਮੈਨੂੰ ਪਹਿਲਾਂ ਹੀ ਮੰਮੀ ਜੀ ਬਾਰੇ ਸਾਰਾ ਕੁਝ ਦੱਸ ਦਿੱਤਾ ਸੀ, ਨਹੀਂ ਤਾਂ ਅੱਜ ਇਹ ਗਹਿਣੇ ਮੇਰੇ ਹੱਥੋਂ ਚਲੇ ਜਾਂਦੇ। ਉਦੋਂ ਹੀ ਅਨੀਤਾ ਜੀ ਨੇ ਕਿਹਾ, ਬਹੂ ਹੁਣ ਖੜੀ ਖੜੀ ਮੂੰਹ ਕੀ ਵੇਖ ਰਹੀ ਆ, ਜਾ ਜਾ ਕੇ ਗਹਿਣੇ ਲਿਆ ਕੇ ਦੇ। ਮੰਮੀ ਜੀ ਹੁਣੇ ਲੈ ਕੇ ਆਉਂਦੀ ਆ। ਇਹ ਕਹਿੰਦੇ ਹੋਏ ਪਿੰਕੀ ਆਪਣੇ ਕਮਰੇ ਵਿੱਚ ਗਈ। ਹੁਣ ਕੀ ਕਰੇ, ਉਹਦਾ ਤਾਂ ਦਿਮਾਗ ਹੀ ਨਹੀਂ ਕੰਮ ਕਰ ਰਿਹਾ ਸੀ। ਜੇ ਅਨੀਤਾ ਜੀ ਖੁੱਲ੍ਹ ਕੇ ਗਹਿਣੇ ਮੰਗਦੀ ਤਾਂ ਕੁਝ ਕਹਿ ਵੀ ਸਕਦੀ ਸੀ, ਪਰ ਇੰਨੀ ਮਿੱਠੀ ਬੋਲੀ ਬੋਲ ਕੇ ਗਹਿਣੇ ਮੰਗ ਰਹੀ ਆ ਤਾਂ ਕਿਸ ਮੂੰਹ ਨਾਲ ਉਹਨਾਂ ਨੂੰ ਕੁਝ ਕਹੇ। ਮਨਾ ਵੀ ਕਰੂਗੀ ਤਾਂ ਬੁਰੀ ਬਣ ਜਾਊਗੀ। ਅਚਾਨਕ ਦਿਮਾਗ ਵਿੱਚ ਕੁਝ ਆਉਂਦਾ ਆ ਤੇ ਉਹ ਬਾਹਰ ਆਉਂਦਿਆਂ ਹੀ ਕਹਿੰਦੀ ਆ, ਮੰਮੀ ਜੀ ਪਤਾ ਨਹੀਂ ਮੈਂ ਅਲਮਾਰੀ ਦੀ ਚਾਬੀ ਕਿੱਥੇ ਰੱਖ ਦਿੱਤੀ ਆ, ਹਜੇ ਥੋੜ੍ਹਾ ਕੰਮ ਆ, ਮੈਂ ਕੰਮ ਨਿਬੇੜ ਕੇ ਚਾਬੀ ਲੱਭ ਕੇ ਗਹਿਣੇ ਤੁਹਾਨੂੰ ਦੇ ਦੇਵਾਂਗੀ। ਠੀਕ ਆ ਬਹੂ, ਚੇਤੇ ਨਾਲ ਦੇ ਦੇਵੀਂ। ਕਹਿੰਦੀ ਹੋਈ ਅਨੀਤਾ ਜੀ ਤਾਂ ਚਲੀ ਜਾਂਦੀ ਆ, ਪਰ ਹੁਣ ਪਿੰਕੀ ਦਾ ਦਿਮਾਗ ਤੇਜ਼ੀ ਨਾਲ ਦੌੜਨ ਲੱਗਦਾ ਆ। ਆਖਿਰ ਉਹ ਇਹੋ ਜਿਹਾ ਕੀ ਕਰੇ ਕਿ ਅਨੀਤਾ ਜੀ ਉਹਦੇ ਕੋਲੋਂ ਗਹਿਣੇ ਮੰਗਣੇ ਹੀ ਬੰਦ ਕਰ ਦੇਵੇ। ਸੋਚਦੇ ਹੋਏ ਉਹਦੇ ਦਿਮਾਗ ਵਿੱਚ ਕੁਝ ਆਇਆ ਤੇ ਉਹਨੇ ਆਪਣੇ ਪੇਕੇ ਫੋਨ ਕਰਕੇ ਆਪਣੇ ਭਰਾ ਨੂੰ ਸੱਦ ਲਿਆ ਤੇ ਹੌਲੀ ਜਿਹੀ ਸਾਰੇ ਗਹਿਣੇ ਦੇ ਕੇ ਆਪਣੀ ਮਾਂ ਦੇ ਕੋਲ ਸੰਭਾਲ ਕੇ ਰੱਖਣ ਲਈ ਭੇਜ ਦਿੱਤੇ। 2-3 ਦਿਨ ਬਾਅਦ ਦੁਬਾਰਾ ਜਦੋਂ ਅਨੀਤਾ ਜੀ ਨੇ ਉਹਦੇ ਕੋਲੋਂ ਗਹਿਣੇ ਮੰਗੇ, ਬਹੂ ਹਜੇ ਤੱਕ ਤੇਰੀ ਚਾਬੀ ਨਹੀਂ ਲੱਭੀ, ਕੀ ਹੁਣ ਮੈਨੂੰ ਵਾਰ-ਵਾਰ ਆ ਕੇ ਗਹਿਣੇ ਮੰਗਣੇ ਪੈਣਗੇ? ਦੇ ਦੇ ਭਾਈ, ਮੈਂ ਵੀ ਬੇਫਿਕਰ ਹੋ ਜਾਊਂਗੀ। ਮੰਮੀ ਜੀ ਉਹ ਗਹਿਣੇ ਤਾਂ ਮੈਂ ਆਪਣੇ ਪੇਕੇ ਭੇਜ ਦਿੱਤੇ ਸੀ, ਮੈਨੂੰ ਹੁਣ ਯਾਦ ਆਇਆ। ਪੇਕੇ ਕਿਉਂ ਭਲਾ ਬਹੂ, ਤੂੰ ਬਿਨਾਂ ਪੁੱਛਿਆਂ ਹੀ ਗਹਿਣੇ ਭੇਜ ਦਿੱਤੇ? ਕਿਉਂ ਮੰਮੀ ਜੀ, ਉਹ ਮੇਰੇ ਗਹਿਣੇ ਸੀ ਤਾਂ ਇਹਦੇ ਵਿੱਚ ਪੁੱਛਣ ਵਾਲੀ ਕਿਹੜੀ ਗੱਲ ਸੀ? ਮੈਨੂੰ ਲੱਗਾ ਕਿ ਸ਼ਾਇਦ ਮੈਂ ਨਹੀਂ ਸੰਭਾਲ ਸਕਦੀ, ਇਸ ਲਈ ਮੈਂ ਆਪਣੀ ਮਾਂ ਨੂੰ ਦੇ ਦਿੱਤੇ ਸੰਭਾਲ ਕੇ ਰੱਖਣ ਲਈ। ਉਸ ਵੇਲੇ ਜੇ ਤੁਸੀਂ ਕਹਿੰਦੇ ਤਾਂ ਮੈਂ ਤੁਹਾਨੂੰ ਦੇ ਦਿੰਦੀ ਸੰਭਾਲਣ ਲਈ। ਜਿੰਨੀ ਮਿੱਠੀ ਬਣ ਕੇ ਅਨੀਤਾ ਜੀ ਗਹਿਣੇ ਮੰਗ ਰਹੀ ਸੀ, ਓਨੀ ਹੀ ਮਿੱਠੀ ਬਣ ਕੇ ਪਿੰਕੀ ਨੇ ਇਹ ਗੱਲ ਕਹਿ ਦਿੱਤੀ ਸੀ। ਇੰਨਾ ਸੁਣਦੇ ਹੀ ਅਨੀਤਾ ਜੀ ਦਾ ਪਾਰਾ ਹਾਈ ਹੋ ਗਿਆ, ਪਰ ਹਜੇ ਤਾਂ ਉਹਨਾਂ ਨੇ ਪਿੰਕੀ ਕੋਲੋਂ ਕੰਮ ਕਢਵਾਉਣਾ ਸੀ, ਇਸ ਲਈ ਉਹਨਾਂ ਨੇ ਕਿਹਾ, ਹਾਂ ਤਾਂ ਠੀਕ ਆ ਬਹੂ, ਇੱਕ ਕੰਮ ਕਰ, ਉਹ ਗਹਿਣੇ ਆਪਣੇ ਪੇਕਿਓਂ ਵਾਪਸ ਮੰਗਵਾ ਲਾ, ਮੈਂ ਉਹਨਾਂ ਨੂੰ ਸੰਭਾਲ ਕੇ ਰੱਖ ਦਵਾਂਗੀ।
ਮੰਮੀ ਜੀ, ਹੁਣ ਇਹਨਾਂ ਵੀ ਕੀ, ਕਦੀ ਉੱਥੇ ਕਦੀ ਇੱਥੇ, ਇੱਕ ਜਗ੍ਹਾ ਰੱਖ ਦਿੱਤੇ, ਉੱਥੇ ਹੀ ਰਹਿਣ ਦਿਓ। ਜਦੋਂ ਜ਼ਰੂਰਤ ਪਊਗੀ ਤਾਂ ਮੈਂ ਲੈ ਲਵਾਂਗੀ। ਵੈਸੇ ਵੀ ਅਜੇ ਕਿਸੇ ਦਾ ਵਿਆਹ ਵੀ ਨਹੀਂ ਆਉਣ ਵਾਲਾ। ਬਹੂ, ਅੱਜ ਕੱਲ੍ਹ ਤੂੰ ਮੇਰੀ ਹਰ ਗੱਲ ਦਾ ਜਵਾਬ ਦੇ ਰਹੀ ਆ। ਇੱਕ ਵਾਰ ਤੈਨੂੰ ਕਹਿ ਦਿੱਤਾ ਕਿ ਗਹਿਣੇ ਮੰਗਵਾ ਕੇ ਮੈਨੂੰ ਦੇ ਦੇ, ਤਾਂ ਤੂੰ ਲਗਾਤਾਰ ਮੇਰੀਆਂ ਗੱਲਾਂ ਨੂੰ ਨਾ ਕਰਦੀ ਜਾ ਰਹੀ ਆ। ਇਹੀ ਸਿੱਖਿਆ ਆ ਕੀ ਤੂੰ ਕਿ ਸੱਸ ਦੀਆਂ ਗੱਲਾਂ ਨੂੰ ਲਗਾਤਾਰ ਨਾ ਕਰਦੇ ਜਾਓ? ਹੁਣ ਅਨੀਤਾ ਜੀ ਨੂੰ ਗੁੱਸਾ ਆ ਰਿਹਾ ਸੀ। ਨੇਹਾ ਪਿੰਕੀ ਨੂੰ ਲਗਾਤਾਰ ਇਸ਼ਾਰਿਆਂ ਨਾਲ ਮਨਾ ਕਰ ਰਹੀ ਸੀ, ਪਿੰਕੀ ਮੰਮੀ ਜੀ ਦੇ ਮੂੰਹ ਨਾ ਲੱਗ। ਪਰ ਪਿੰਕੀ ਨੇਹਾ ਨੂੰ ਇਸ਼ਾਰਿਆਂ ਨਾਲ ਹੀ ਕਹਿੰਦੀ, ਭਾਬੀ ਕੁਝ ਨਹੀਂ ਹੋਊਗਾ, ਤੁਸੀਂ ਪਰੇਸ਼ਾਨ ਨਾ ਹੋਵੋ। ਇੱਧਰ ਅਨੀਤਾ ਜੀ ਦੀ ਬੇਚੈਨੀ ਵੱਧਦੀ ਜਾ ਰਹੀ ਸੀ, ਕਿਉਂਕਿ ਹੁਣ ਉਹਨਾਂ ਨੇ ਆਪਣੇ ਛੋਟੇ ਮੁੰਡੇ ਦਾ ਵੀ ਵਿਆਹ ਕਰਨਾ ਸੀ। ਇਹਦੇ ਲਈ ਗਹਿਣੇ ਵੀ ਜ਼ਰੂਰੀ ਸੀ। ਉਹ ਕਿਸੇ ਨਾ ਕਿਸੇ ਬਹਾਨੇ ਗਹਿਣੇ ਮੰਗਣਾ ਚਾਹੁੰਦੀ ਸੀ, ਪਰ ਪਿੰਕੀ ਹੈ ਕਿ ਬਿਲਕੁਲ ਵੀ ਗਹਿਣਿਆਂ ਨੂੰ ਆਪਣੇ ਸਹੁਰੇ ਆਉਣ ਹੀ ਨਹੀਂ ਦੇਣਾ ਚਾਹੁੰਦੀ ਸੀ। ਇਸ ਗੱਲ ਨੂੰ ਲੈ ਕੇ ਹੌਲੀ-ਹੌਲੀ ਪਿੰਕੀ ਤੇ ਅਨੀਤਾ ਜੀ ਵਿੱਚ ਝਗੜਾ ਸ਼ੁਰੂ ਹੋ ਗਿਆ ਤੇ ਆਖਿਰਕਾਰ ਇੱਕ ਦਿਨ ਅਨੀਤਾ ਜੀ ਨੇ ਪਿੰਕੀ ਨੂੰ ਕਹਿ ਹੀ ਦਿੱਤਾ ਕਿ ਬਹੂ, ਬਹੁਤ ਹੋ ਗਿਆ, ਬਹੁਤ ਸਹਿ ਲਿਆ ਮੈਂ ਤੈਨੂੰ ਤੇ ਤੇਰੇ ਡਰਾਮਿਆਂ ਨੂੰ, ਬਹੁਤ ਮਿੱਠਾ ਬੋਲੀ ਸੀ ਮੈਂ ਤੇਰੇ ਨਾਲ, ਹੁਣ ਚੁੱਪਚਾਪ ਗਹਿਣੇ ਵਾਪਸ ਮੰਗਵਾ ਦੇ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਊਗਾ। ਠੀਕ ਆ ਮੰਮੀ ਜੀ, ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਗਹਿਣੇ ਮੰਗਵਾ ਕੇ ਦੇਵਾਂ ਤਾਂ ਮੈਂ ਬਿਲਕੁਲ ਮੰਗਵਾ ਕੇ ਦਿੰਨੀ ਆ, ਪਰ ਤੁਸੀਂ ਇਹ ਗੱਲ ਦੱਸੋ ਕਿ ਮੇਰੇ ਗਹਿਣਿਆਂ ਦੀ ਤੁਹਾਨੂੰ ਕੀ ਟੈਨਸ਼ਨ ਆ? ਮੇਰੇ ਗਹਿਣੇ ਆ ਤਾਂ ਟੈਨਸ਼ਨ ਮੈਨੂੰ ਹੋਣੀ ਚਾਹੀਦੀ ਆ। ਮੈਂ ਉਹਨਾਂ ਨੂੰ ਹਿਫਾਜ਼ਤ ਵਿੱਚ ਰੱਖਿਆ ਆ ਨਾ, ਜਿਵੇਂ ਤੁਸੀਂ ਹਿਫਾਜ਼ਤ ਵਿੱਚ ਰੱਖਦੇ। ਇੰਨਾ ਕਿਉਂ ਪਰੇਸ਼ਾਨ ਹੋ ਰਹੇ ਹੋ ਤੁਸੀਂ? ਜੇ ਮੇਰੇ ਗਹਿਣੇ ਮੇਰੀ ਮਾਂ ਦੇ ਕੋਲ ਆ ਤਾਂ ਤੁਹਾਨੂੰ ਇੰਨੀ ਕਿਉਂ ਦਿੱਕਤ ਹੋ ਰਹੀ ਆ? ਜੇ ਜ਼ਿਆਦਾ ਦਿੱਕਤ ਆ ਤਾਂ ਮੈਂ ਗਹਿਣੇ ਬੈਂਕ ਦੇ ਲੋਕਰ ਵਿੱਚ ਰਖਵਾ ਦੇਨੀ ਆ। ਬਸ ਬਹੂ, ਹੁਣ ਮੈਂ ਤੇਰੀ ਇੱਕ ਵੀ ਨਹੀਂ ਸੁਣਨ ਵਾਲੀ। ਚੁੱਪਚਾਪ 2 ਦਿਨਾਂ ਦੇ ਅੰਦਰ ਗਹਿਣੇ ਮੇਰੇ ਕੋਲ ਆ ਜਾਣੇ ਚਾਹੀਦੇ ਆ। ਉਹ ਗਹਿਣੇ ਆ ਨਾ, ਨਾ ਤੇਰੇ ਆ ਨਾ ਹੀ ਤੇਰੀ ਜਠਾਣੀ ਦੇ ਆ, ਉਹ ਗਹਿਣੇ ਮੇਰੇ ਆ। ਤੇ ਉਹ ਗਹਿਣੇ ਜਿਵੇਂ ਨੇਹਾ ਦੇ ਕੋਲੋਂ ਤੇਰੇ ਕੋਲ ਆਏ ਆ, ਉਵੇਂ ਹੀ ਤੇਰੇ ਕੋਲੋਂ ਹੁਣ ਛੋਟੀ ਬਹੂ ਦੇ ਕੋਲ ਜਾਣਗੇ। ਤੇ ਜਦੋਂ ਤਿੰਨਾਂ ਮੁੰਡਿਆਂ ਦਾ ਵਿਆਹ ਹੋ ਜਾਊਗਾ ਤਾਂ ਮੈਂ ਉਹਨਾਂ ਗਹਿਣਿਆਂ ਨੂੰ ਤੁਹਾਡੇ ਤਿੰਨਾਂ ਵਿੱਚ ਬਰਾਬਰ ਵੰਡ ਦਵਾਂਗੀ, ਸਮਝ ਗਈ ਤੂੰ? ਪਿੰਕੀ ਮੁਸਕਰਾ ਪਈ ਅਨੀਤਾ ਜੀ ਦੀਆਂ ਗੱਲਾਂ ਸੁਣ ਕੇ। ਪਹਿਲੀ ਵਾਰ ਅਨੀਤਾ ਜੀ ਨੇ ਖੁੱਲ੍ਹ ਕੇ ਸਾਹਮਣੇ ਜੋ ਇੰਨਾ ਸਾਰਾ ਸੱਚ ਕਿਹਾ ਸੀ, ਪਰ ਪਿੰਕੀ ਵੀ ਕਿੱਥੇ ਪਿੱਛੇ ਰਹਿਣ ਵਾਲੀ ਸੀ। ਉਹਨੇ ਵੀ ਕਹਿ ਦਿੱਤਾ, ਠੀਕ ਆ ਮੰਮੀ ਜੀ, ਫਿਰ ਤੁਸੀਂ ਖੁਦ ਹੀ ਜਾ ਕੇ ਮੇਰੇ ਪੇਕਿਓ ਗਹਿਣੇ ਵਾਪਸ ਲੈ ਆਓ ਜਾਂ ਕਿਸੇ ਨੂੰ ਭੇਜ ਕੇ ਮੰਗਵਾ ਲਓ, ਪਰ ਹਾਂ, ਗਹਿਣੇ ਮੰਗਵਾਉਣ ਤੋਂ ਪਹਿਲਾਂ ਗਹਿਣੇ ਮੰਗਣ ਦਾ ਕਾਰਨ ਵੀ ਦੱਸ ਦਿਓ, ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗੇ ਕਿ ਜਿਹੜੇ ਗਹਿਣੇ ਮੈਨੂੰ ਦਿੱਤੇ ਗਏ ਸੀ ਉਹ ਸਾਰੇ ਬਸ ਦਿਖਾਵੇ ਲਈ ਸੀ, ਸਮਾਜ ਵਿੱਚ ਝੂਠੀ ਸ਼ਾਨ ਦਿਖਾਉਣ ਦੇ ਲਈ ਸੀ, ਝੂਠੀ ਇੱਜ਼ਤ ਬਣਾਉਣ ਲਈ ਸੀ। ਮੰਮੀ ਜੀ, ਤੁਸੀਂ ਸਾਫ਼-ਸਾਫ਼ ਕਿਹਾ ਸੀ ਕਿ ਸ਼ਗਨ ਦੇ ਜਿੰਨੇ ਪੈਸੇ ਮਿਲਣਗੇ ਉਹਨਾਂ ਨਾਲ ਗਹਿਣੇ ਬਣਵਾਵਾਂਗੇ। ਪੈਸੇ ਤਾਂ ਤੁਸੀਂ ਚੰਗੀ ਤਰ੍ਹਾਂ ਖਾ ਲਏ ਸੀ ਮੇਰੇ ਪਾਪਾ ਕੋਲੋਂ ਲੈ ਕੇ, ਫਿਰ ਗਹਿਣੇ ਕਿੱਥੇ ਆ? ਮੇਰਾ ਇਹੋ ਜਿਹਾ ਕਿਹੜਾ ਗਹਿਣਾ ਆ ਜਿਸ ਤੇ ਬਸ ਬਸ ਮੇਰਾ ਹੱਕ ਹੋਵੇ? ਜ਼ਿਆਦਾ ਤੂੰ ਤੜਕ ਕਰਨ ਦੀ ਲੋੜ ਨਹੀਂ ਆ, ਉਹਨਾਂ ਗਹਿਣਿਆਂ ਵਿੱਚੋਂ ਹੀ ਦਵਾਂਗੀ ਨਾ ਤੈਨੂੰ ਵੀ ਤੇ ਨਾਲੇ ਦੂਜੀਆਂ ਬਹੂਆਂ ਨੂੰ ਵੀ। ਨਹੀਂ ਮੰਮੀ ਜੀ, ਉਹ ਗਹਿਣੇ ਹੈਗੇ ਹੀ ਕਿੰਨੇ ਕੁ ਆ ਜਿਹੜੇ ਤੁਸੀਂ ਤਿੰਨਾਂ ਨੂੰ ਵੰਡ ਦਓਗੇ? ਸਾਰਿਆਂ ਦਾ ਤਾਂ ਮੈਨੂੰ ਪਤਾ ਨਹੀਂ, ਪਰ ਮੇਰੇ ਪਾਪਾ ਕੋਲੋਂ ਤਾਂ ਤੁਸੀਂ ਚੰਗਾ ਖਾਸਾ ਪੈਸਾ ਲਿਆ ਸੀ ਨਾ, ਜਿਸ ਨਾਲ ਮੇਰੇ ਗਹਿਣੇ ਆਰਾਮ ਨਾਲ ਬਣ ਸਕਦੇ ਸੀ। ਫਿਰ ਉਹ ਕਿੱਥੇ ਗਏ? ਕੀ ਹੋਇਆ ਉਹਨਾਂ ਪੈਸਿਆਂ ਦਾ? ਇਹੋ ਦੱਸ ਦਿਓ ਤੁਸੀਂ। ਬੜਾ ਹਿਸਾਬ ਕਿਤਾਬ ਕਰਨ ਆਈ ਆ ਤੂੰ ਮੇਰੇ ਕੋਲ। ਮੈਨੂੰ ਦੱਸ, ਬਸ ਗਹਿਣਿਆਂ ਨਾਲ ਵਿਆਹ ਹੋ ਜਾਂਦਾ ਆ? ਹੋਰ ਖਰਚੇ ਨਹੀਂ ਲੱਗਦੇ? ਲੋਕਾਂ ਦੇ ਆਉਣ ਜਾਣ ਦਾ ਖਰਚਾ, ਖਾਣ ਪੀਣ ਦਾ ਖਰਚਾ, ਘਰ ਦੀ ਸਜਾਵਟ ਦੇ ਖਰਚੇ, ਹਲਵਾਈ ਦੇ ਖਰਚੇ, ਕਿੰਨੇ ਖਰਚੇ ਹੁੰਦੇ ਆ। ਉਹ ਖਰਚੇ ਮੈਂ ਕਿੱਥੋਂ ਕਰੂੰਗੀ? ਮੁੰਡਾ ਵੀ ਪੈਦਾ ਕਰੋ ਤੇ ਖਰਚੇ ਵੀ ਵਿਆਹ ਤੇ ਕਰੋ, ਫਿਰ ਕੀ ਫਾਇਦਾ ਮੁੰਡਾ ਜੰਮਣ ਦਾ? ਇਹ ਸੁਣ ਕੇ ਪਿੰਕੀ ਹੱਸ ਪਈ। ਅੱਜ ਅਨੀਤਾ ਜੀ ਦੀ ਸਾਰੀ ਅਸਲੀਅਤ ਉਹਦੇ ਸਾਹਮਣੇ, ਪਰਿਵਾਰ ਵਾਲਿਆਂ ਦੇ ਸਾਹਮਣੇ ਜੋ ਆ ਗਈ ਸੀ। ਉਹ ਬਿਲਕੁਲ ਹੀ ਨਾਰਮਲ ਸੀ, ਗੁੱਸੇ ਵਿੱਚ ਤਾਂ ਬਸ ਅਨੀਤਾ ਜੀ ਹੀ ਸੀ। ਤਾਂ ਪਿੰਕੀ ਬੋਲੀ, ਮੰਮੀ ਜੀ, ਇਹ ਸਾਰੀਆਂ ਗੱਲਾਂ ਤੁਸੀਂ ਮੇਰੇ ਪਾਪਾ ਨੂੰ ਦੱਸ ਦਿਓ ਤੇ ਉਹਨਾਂ ਕੋਲੋਂ ਸਾਰੇ ਗਹਿਣੇ ਲੈ ਲਿਓ, ਤੇ ਮੇਰੇ ਪਾਪਾ ਜਦੋਂ ਪੈਸਿਆਂ ਦਾ ਹਿਸਾਬ ਮੰਗਣਗੇ ਨਾ, ਤਾਂ ਤੁਸੀਂ ਆਪਣੀ ਇਹ ਕਹਾਣੀ ਵੀ ਸੁਣਾ ਦਿਓ। ਬਾਕੀ ਮੈਨੂੰ ਇਹਦੇ ਨਾਲ ਕੋਈ ਮਤਲਬ ਨਹੀਂ। ਜੇ ਮੇਰੇ ਪਾਪਾ ਗਹਿਣੇ ਦੇ ਦੇਣਗੇ ਤਾਂ ਤੁਸੀਂ ਲੈ ਲਿਓ, ਪਰ ਹਾਂ, ਜੇ ਤੁਸੀਂ ਗਹਿਣੇ ਲੈ ਲਓਗੇ ਤਾਂ ਤੁਹਾਨੂੰ ਉਸ ਸਮਾਜ ਦੇ ਸਾਹਮਣੇ ਇਹ ਸਾਰੀਆਂ ਗੱਲਾਂ ਕਹਿਣੀਆਂ ਵੀ ਪੈਣਗੀਆਂ ਜਿਸ ਸਮਾਜ ਵਿੱਚ ਤੁਸੀਂ ਝੂਠਾ ਦਿਖਾਵਾ ਕੀਤਾ ਸੀ ਇਹ ਸਾਰੇ ਗਹਿਣੇ ਦਿਖਾ ਕੇ। ਹੁਣ ਤੁਸੀਂ ਸੋਚ ਲਓ ਕਿ ਤੁਸੀਂ ਕੀ ਕਰਨਾ ਆ, ਕਿਉਂਕਿ ਮੈਂ ਤਾਂ ਹਜੇ ਤੱਕ ਆਪਣੇ ਪਾਪਾ ਨੂੰ ਕੋਈ ਵੀ ਗੱਲ ਨਹੀਂ ਸੀ ਦੱਸੀ। ਜੇ ਦੱਸ ਦਿੰਦੀ ਤਾਂ ਸ਼ਾਇਦ ਗਹਿਣੇ ਤੁਹਾਨੂੰ ਮੰਗਣ ਦੀ ਲੋੜ ਹੀ ਨਹੀਂ ਪੈਣੀ ਸੀ। ਗਹਿਣਿਆਂ ਦਾ ਹਿਸਾਬ ਮੇਰੇ ਪਾਪਾ ਖੁਦ ਕਰ ਲੈਂਦੇ। ਪਿੰਕੀ ਦੀਆਂ ਗੱਲਾਂ ਸੁਣ ਕੇ ਅਨੀਤਾ ਜੀ ਚੁੱਪ ਹੋ ਜਾਂਦੀ ਆ। ਉਹਨੂੰ ਲੱਗਦਾ ਸੀ ਕਿ ਵੱਡੀ ਬਹੂ ਨੇਹਾ ਦੇ ਵਾਂਗ ਪਿੰਕੀ ਵੀ ਚੁੱਪਚਾਪ ਗਹਿਣੇ ਦੇ ਦੂਗੀ, ਪਰ ਇਹ ਤਾਂ ਪੂਰੀ ਇੱਜ਼ਤ ਹੀ ਡੁਬਾਉਣ ਦੇ ਚੱਕਰਾਂ 'ਚ ਪੈ ਗਈ ਆ। ਗਹਿਣੇ ਪੇਕੇ ਭੇਜ ਕੇ ਆਪਣੇ ਪੇਕਿਆਂ ਦੇ ਨਾਲ ਪੰਚਾਇਤ ਕਰਨ ਨੂੰ ਤੁਲ ਗਈ ਆ।
ਇਹਦੇ ਨਾਲ ਤਾਂ ਮੇਰੀ ਹੀ ਇੱਜ਼ਤ ਉੱਡ ਜਾਊਗੀ। ਹਜੇ ਇੱਕ ਮੁੰਡੇ ਦਾ ਵਿਆਹ ਵੀ ਕਰਨਾ ਆ, ਹੁਣ ਕੀ ਕਰਾਂ? ਤੇ ਜੇ ਗਹਿਣਿਆਂ ਦਾ ਕਰਕੇ ਮੈਂ ਇੰਨਾ ਰੌਲਾ ਪਾਇਆ ਤਾਂ ਇਹ ਤਾਂ ਚੁੱਪ ਨਹੀਂ ਰਹਿਣ ਵਾਲੀ, ਸਾਰੇ ਰਿਸ਼ਤੇਦਾਰਾਂ ਦੇ ਸਾਹਮਣੇ ਮੇਰੀ ਇੱਜ਼ਤ ਉਡਾ ਦਊਗੀ। ਅਨੀਤਾ ਜੀ ਆਪਣੇ ਘਰ ਚਾਹੇ ਜਿਵੇਂ ਮਰਜ਼ੀ ਰਹੇ, ਬਹੂ ਦੇ ਨਾਲ ਜੋ ਵੀ ਵਿਹਾਰ ਕਰੇ, ਪਰ ਸਮਾਜ ਵਿੱਚ ਆਪਣੀ ਇੱਕ ਇੱਜ਼ਤ ਬਣਾ ਕੇ ਰੱਖਦੀ ਸੀ। ਇਸੇ ਲਈ ਬਹੁਤ ਸੋਚ ਸਮਝ ਕੇ ਉਹਨਾਂ ਨੇ ਦੁਬਾਰਾ ਪਿੰਕੀ ਨੂੰ ਗਹਿਣਿਆਂ ਦੀ ਗੱਲ ਨਾ ਕਹੀ। ਉਹਨੂੰ ਪੂਰਾ ਯਕੀਨ ਸੀ ਕਿ ਗਹਿਣਿਆਂ ਦੇ ਪਿੱਛੇ ਪੰਚਾਇਤ ਬੁਲਾਉਣ ਤੋਂ ਇਹ ਕਦੀ ਪਿੱਛੇ ਨਹੀਂ ਹਟੂਗੀ। ਇਸ ਲਈ ਇੱਜ਼ਤ ਦੀ ਖਾਤਰ ਅਨੀਤਾ ਜੀ ਚੁੱਪ ਹੋ ਗਈ। ਹੁਣ ਕਦੀ ਵੀ ਉਹ ਦੁਬਾਰਾ ਪਿੰਕੀ ਨਾਲ ਗਹਿਣਿਆਂ ਦੀ ਗੱਲ ਨਹੀਂ ਕਰੂਗੀ, ਕਦੀ ਵੀ ਉਹਦੇ ਕੋਲੋਂ ਗਹਿਣੇ ਨਹੀਂ ਮੰਗੂਗੀ। ਤਾਂ ਪੇਕਿਆਂ ਤੋਂ ਆਪਣੇ ਗਹਿਣੇ ਮੰਗਵਾ ਕੇ ਉਹਦੇ ਵਿੱਚੋਂ ਕੁਝ ਗਹਿਣੇ ਨੇਹਾ ਨੂੰ ਦੇ ਦਿੰਦੀ ਆ ਪਿੰਕੀ, ਤੇ ਇਸ ਗੱਲ ਦੀ ਬਿਲਕੁਲ ਵੀ ਪਰਵਾਹ ਨਹੀਂ ਹੁੰਦੀ ਕਿ ਛੋਟੇ ਦਿਓਰ ਦੇ ਵਿਆਹ ਵਿੱਚ ਮੰਮੀ ਜੀ ਗਹਿਣੇ ਕਿੱਥੋਂ ਲਿਆਊਗੀ, ਕਿਉਂਕਿ ਇੰਨਾ ਤਾਂ ਉਹ ਸਮਝ ਗਈ ਸੀ ਕਿ ਮੰਮੀ ਜੀ ਬਹੁਤ ਹੀ ਕੰਜੂਸ ਤੇ ਪੁਰਾਣੇ ਜ਼ਮਾਨੇ ਦੀ ਸੋਚ ਵਿਚਾਰ ਵਾਲੀ ਔਰਤ ਆ। ਪੈਸੇ ਹੋਣ ਦੇ ਬਾਵਜੂਦ ਵੀ ਜਾਣ ਬੁੱਝ ਕੇ ਇਹੋ ਜਿਹੀਆਂ ਉਲਟੀਆਂ ਸਿੱਧੀਆਂ ਹਰਕਤਾਂ ਕਰਦੀ ਰਹਿੰਦੀ ਆ। ਸੋ ਦੋਸਤੋ, ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।